ਡਾ.ਨਿੱਜਰ ਦੇ ਪ੍ਰੈਸ ਸਕੱਤਰ ਪੱਤਰਕਾਰ ਫੁੱਲਜੀਤ ਸਿੰਘ ਵਰਪਾਲ ਦੇ ਗ੍ਰਹਿ ਵਿਖੇ ਲੋਕ ਸਭਾ ਅੰਮ੍ਰਿਤਸਰ ਦੇ ਉਮੀਦਵਾਰ ਕੁਲਦੀਪ ਸਿੰਘ ਧਾਰੀਵਾਲ ਦੇ ਹੱਕ ਵਿੱਚ ਨਾਅਰਾ ਬੁਲੰਦ ਕਰਦੇ ਹੋਏ ਮੀਟਿੰਗ ਕੀਤੀ ਗਈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਅਤੇ ਇਲਾਕਾ ਨਿਵਾਸੀ ਪਹੁੰਚੇ।
ਅੱਜ ਆਪਾਂ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਆਪਾਂ ਇੱਕ ਮੀਟਿੰਗ ਰੱਖੀ ਸੀ। ਸਾਰੇ ਸਤਿਕਾਰਯੋਗ ਜਿੰਨੇ ਵੀ ਇੱਥੇ ਪਹੁੰਚੇ ਨੇ, ਮੇਰੇ ਤੁਸੀਂ ਸਿਰ ਦੇ ਤਾਜ ਜੇ। ਮੈਨੂੰ ਆਸ ਆ ਸਾਰਿਆਂ ਨੂੰ ਤੁਹਾਡੇ ਦੇ ਉੱਤੇ, ਜਿਸ ਤਰ੍ਹਾਂ ਤੁਸੀਂ ਡਾਕਟਰ ਸਾਹਿਬ ਨੂੰ ਵੋਟਾਂ ਪਾ ਕੇ ਜਿਸ ਤਰ੍ਹਾਂ ਲੀਡ ਦਵਾਈ ਸੀ, ਐਤਕੀਂ ਏਡੀ ਵੱਡੀ ਲੀਡ ਦਵਾਓ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਨੂੰ ਡਾਕਟਰ ਸਾਹਿਬ ਦੀ ਅਗਵਾਈ 'ਚ। ਇਹੋ ਹੀ ਸਾਡੇ ਬੋਸ ਆ, ਇਹੋ ਹੀ ਸਾਡੇ ਮੁੱਖ ਮੰਤਰੀ ਹੈ, ਇਹੋ ਹੀ ਸਾਡੇ ਰਾਸ਼ਟਰਪਤੀ ਹੈ, ਸਭ ਕੁਝ ਇਹੋ ਹੀ ਹੈ ਸਾਡੇ। ਆਪਾਂ ਇਹਨਾਂ ਦੀ ਅਗਵਾਈ ਦੇ ਵਿੱਚ ਆ ਸਾਰੇ ਸਾਡੇ ਸਤਿਕਾਰਯੋਗ ਬੈਠੇ ਨੇ। ਡਾਕਟਰ ਸਾਹਿਬ, ਮੈਂ ਤੇ ਸਿੱਧੀਆਂ ਗੱਲਾਂ ਕਰਦਾ ਹੁੰਦਾ, ਤੁਹਾਨੂੰ ਪਤਾ ਹੀ ਜੀ। ਤੁਸੀਂ ਮੰਤਰੀ ਸੀ ਜਦੋਂ, ਉਦੋਂ ਤੁਸੀਂ ਡੈਂਪ ਦਾ ਬੜਾ ਸੋਚਿਆ ਤੇ ਸੋਚਦੇ ਰਹੇ, ਹੁਣ ਵੀ ਸੋਚਦੇ ਜੇ। ਤੁਹਾਡਾ ਮੇਨ ਮਕਸਦ ਹੈ ਸੋਚਣਾ, ਠੀਕ ਆ। ਵਿਰੋਧੀਆਂ ਦਾ ਕੰਮ ਵਿਰੋਧ ਕਰਨਾ, ਉਹਨਾਂ ਦਾ ਕੰਮ ਹੀ ਹੈ ਜੀ ਵੇਖੋ ਵਿਰੋਧ ਕਰਨਾ। ਪਰ ਠੀਕ ਹੈ, ਇੱਕ ਮੇਨ ਮਕਸਦ ਹੈ, ਇੱਕ ਧੂੰਆਂ ਬੜਾ ਹੁੰਦਾ, ਜਿਹੜਾ ਤੁਸੀਂ ਪੱਕੀਆਂ ਗੱਡੀਆਂ ਲਾਈਆਂ ਸੀ ਉੱਥੇ ਧੂੰਏਂ ਵਾਸਤੇ, ਉਹ ਪੱਕੀਆਂ ਲਾ ਦਿਓ। ਹੋਰ ਵੀ ਲੋਕਾਂ ਦੀਆਂ ਜਿਹੜੇ ਸਾਡੇ ਇਹਨਾਂ ਦੀਆਂ ਮੰਗਾਂ ਵਾ, ਬਾਕੀ ਤਕਰੀਬਨ ਸਾਰਿਆਂ ਦੀਆਂ ਪੈਨਸ਼ਨਾਂ ਵੀ ਲੱਗੀਆਂ ਵਾ। ਇੱਥੇ ਆਪਾਂ ਕੈਂਪ ਵੀ ਲਵਾਉਂਦੇ ਨੇ, ਬਲਾਕ ਪ੍ਰਧਾਨ ਵੀ ਬੜਾ ਸਹਿਯੋਗ ਦਿੰਦੇ ਨੇ, ਜਿੰਨੇ ਵੀ ਬਲਾਕ ਪ੍ਰਧਾਨ ਇੱਥੋਂ ਦੇ ਸਾਡੇ, ਸਾਡੇ ਵਲੰਟੀਅਰ ਸਾਰੇ ਬਹੁਤ ਸਹਿਯੋਗ ਦਿੰਦੇ ਨੇ। ਤੇ ਬਾਕੀ ਆਪਾਂ ਸਾਡੇ ਇਹ ਜਿੰਨੇ ਵੀ ਆਏ ਨੇ ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਵਿੱਕੀ ਅਰੋੜਾ ਜੀ 2 ਮਿੰਟ ਆਪਣਾ, 2 ਮਿੰਟ ਸਮਾਂ ਦੇਣੇ, ਵਿੱਕੀ ਅਰੋੜਾ ਜੀ ਬਾਅਦ ਚ।
ਇਸ ਮੌਕੇ ਵਾਰਡ ਨੰਬਰ 45 ਦੇ ਸੇਵਾਦਾਰ ਵਿੱਕੀ ਅਰੋੜਾ ਵੱਲੋਂ ਇਸ ਮੀਟਿੰਗ ਵਿੱਚ ਪਹੁੰਚਣ ਤੇ ਦਰਜਾ ਬਦਰਜਾ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਅਤੇ ਇਲਾਕਾ ਨਿਵਾਸੀਆਂ ਅਤੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਦਾ ਧੰਨਵਾਦ ਕੀਤਾ ਗਿਆ ਅਤੇ ਵਾਰਡ ਨੰਬਰ 45 ਦੇ ਇਲਾਕਾ ਨਿਵਾਸੀਆਂ ਦੀਆਂ ਕੁਝ ਮੁੱਖ ਸਮੱਸਿਆਵਾਂ ਬਾਰੇ ਵੀ ਡਾਕਟਰ ਨਿੱਜਰ ਨੂੰ ਦੱਸਿਆ ਗਿਆ, ਜਿਸ ਦਾ ਇਹ ਹੱਲ ਦੇ ਲਈ ਡਾਕਟਰ ਨਿੱਜਰ ਨੂੰ ਇਲਾਕਾ ਨਿਵਾਸੀਆਂ ਨੇ ਅਪੀਲ ਵੀ ਕੀਤੀ। ਇਸ ਮੌਕੇ ਡਾਕਟਰ ਨਿੱਜਰ ਨੇ ਪਿਛਲੇ 2 ਸਾਲ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਵਿਕਾਸ ਕੰਮਾਂ ਬਾਰੇ ਇਲਾਕਾ ਨਿਵਾਸੀਆਂ ਨੂੰ ਜਾਣਕਾਰੀ ਦਿੱਤੀ ਅਤੇ ਇਲਾਕਾ ਨਿਵਾਸੀਆਂ ਵੱਲੋਂ ਦੱਸੀਆਂ ਗਈਆਂ ਸਮੱਸਿਆਵਾਂ ਦੇ ਸਬੰਧ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀਆਂ ਵੀ ਕੋਈ ਸਮੱਸਿਆ ਰਹਿ ਗਈਆਂ ਹਨ, ਉਹਨਾਂ ਦਾ ਹੱਲ ਵੀ ਸਮੇਂ ਸਿਰ ਕਰ ਦਿੱਤਾ ਜਾਵੇਗਾ। ਕੂੜਾ ਡੰਪ ਦੇ ਸੰਬੰਧ ਦੇ ਵਿੱਚ ਆਪ ਨੇ ਪੂਰੀ ਸੱਚਾਈ ਤੋਂ ਇਲਾਕਾ ਨਿਵਾਸੀਆਂ ਨੂੰ ਜਾਣੂ ਕਰਵਾਇਆ ਅਤੇ ਦੱਸਿਆ ਕਿ ਪੱਕੇ ਤੌਰ ਤੇ ਇਸ ਸਮੱਸਿਆ ਦਾ ਹੱਲ ਕਰਨ ਦੇ ਲਈ ਯਤਨ ਕੀਤੇ ਜਾ ਰਹੇ ਹਨ। ਇਸ ਮੀਟਿੰਗ ਵਿੱਚ ਪਹੁੰਚੇ ਇਲਾਕਾ ਨਿਵਾਸੀ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਕਈ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਇਸ ਮੌਕੇ ਪ੍ਰਦੀਪ ਅਰੋੜਾ ਅਤੇ ਚਰਨਜੀਤ ਸਿੰਘ ਵੱਲੋਂ ਹਲਕਾ ਦੱਖਣੀ ਦੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਨੂੰ ਸਨਮਾਨਿਤ ਕੀਤਾ ਗਿਆ। ਹਾਂਜੀ ਵਿੱਕੀ ਅਰੋੜਾ ਜੀ, ਕੀ ਕਹਿਣਾ ਚਾਹੋਗੇ? ਅੱਜ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ, ਫੁਲਜੀਤ ਸਿੰਘ ਵਰਪਾਲ ਜਿਹੜੇ ਉਹਨਾਂ ਦੇ ਪ੍ਰੈਸ ਸੈਕਟਰੀ ਵੀ ਨੇ, ਉਹਨਾਂ ਦੇ ਘਰ ਗ੍ਰਹਿ ਵਿਖੇ ਪਹੁੰਚੇ ਨੇ ਤੇ ਇੱਕ ਮੀਟਿੰਗ ਦਾ ਆਯੋਜਨ ਜਿਹੜਾ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਸਭ ਨੂੰ। ਮੈਂ ਵਾਰਡ ਨੰਬਰ 45 ਹਲਕਾ ਦੱਖਣੀ ਤੋਂ, ਔਰ ਅੱਜ ਫੁਲਜੀਤ ਜੀ ਦੇ ਗ੍ਰਹਿ ਵਿਖੇ ਮੀਟਿੰਗ ਕਰਾਈ ਗਈ ਔਰ ਮੀਟਿੰਗ ਦਾ ਲੋਕਾਂ ਵੱਲੋਂ ਬਹੁਤ ਅੱਛਾ ਹੁੰਗਾਰਾ ਮਿਲਿਆ। ਲੋਕਾਂ ਨੂੰ ਜਾਗਰੂਕ ਕਰਾਇਆ ਗਿਆ ਕਿ ਲੋਕਾਂ ਨੇ ਸਾਨੂੰ ਖੁਦ ਦੱਸਿਆ ਕਿ ਸਾਡੇ ਜਿਹੜੇ ਜਿਹੜੇ ਕੰਮ ਹੋਏ। ਇਸ ਵਿੱਚ ਡਾਕਟਰ ਸਾਹਿਬ ਨੇ ਡੰਪ ਬਾਰੇ ਵੀ ਦੱਸਿਆ ਕਿ ਉਹਦਾ ਪ੍ਰੋਸੈਸ ਚੱਲ ਰਿਹਾ ਜਿਹੜਾ, ਔਰ ਇਹ ਬਹੁਤ ਸਾਰੀ ਖੁਸ਼ੀ ਦੀ ਗੱਲ ਹੈ ਔਰ ਲੋਕਾਂ ਵਾਸਤੇ ਕਿ ਜਿਹੜੇ ਲੋਕ ਬਹੁਤ ਪੀੜਤ ਸੀ, ਉਹਨਾਂ ਨੂੰ ਇਹ ਬਿਮਾਰੀਆਂ ਤੋਂ ਛੁਟਕਾਰਾ ਮਿਲੇਗਾ। ਔਰ ਜੋ ਸਾਡੇ ਐਮਐਲਏ ਸਾਹਿਬ ਨੇ ਅੱਜ ਜੋ ਕਿਹਾ, ਮੈਂ ਖੁਦ ਉਹਨਾਂ ਕੋਲ ਖਲੋ ਕੇ ਜੋ ਸੱਚਾਈ ਉਹਨਾਂ ਨੇ ਬਿਆਨ ਕੀਤੀ, ਮੈਨੂੰ ਬਹੁਤ ਹੀ ਅੱਛਾ ਲੱਗਾ। ਵਾਕਈ ਉਹਨਾਂ ਨੇ ਜੋ ਕੁਛ ਅੱਜ ਵਿਚਾਰ ਦੱਸੇ, ਸਾਰੇ ਦੱਸੇ ਔਰ ਇੰਨੇ ਕੁ ਵਧੀਆ ਲੱਗੇ ਹੈ। ਇੱਕ ਸੱਚਾ ਬੰਦਾ ਹੀ ਢਿੱਡ ਚੋਂ ਕੱਢ ਕੇ ਇੱਦਾਂ ਦੇ ਵਿਚਾਰ ਦੱਸ ਸਕਦਾ ਵਾ, ਜੋ ਉਹਨਾਂ ਨੇ ਅੱਜ ਦੱਸੇ। ਔਰ ਮੀਟਿੰਗ ਬਾਕੀ ਤੁਹਾਡੇ ਸਾਹਮਣੇ ਬਹੁਤ ਅੱਛੀ ਗਈ ਹੈ।
ਹਾਂਜੀ ਵਰਪਾਲ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਗ੍ਰਹਿ ਵਿਖੇ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ ਲੋਕ ਸਭਾ ਦੇ ਉਮੀਦਵਾਰ ਨੇ ਅੰਮ੍ਰਿਤਸਰ ਤੋਂ, ਤੇ ਮੀਟਿੰਗ ਦਾ ਆਯੋਜਨ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੇਰਾ ਨਾਮ ਫੁਲਜੀਤ ਸਿੰਘ ਵਰਪਾਲ। ਸਾਡੇ ਸਤਿਕਾਰਯੋਗ ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਦਾ ਦਾਸ, ਪ੍ਰੈਸ ਸਕੱਤਰ ਆ ਜੀ। ਤੇ ਅੱਜ ਜਿਹੜੇ ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜਿਹੜੇ ਅੱਜ ਮੇਰੇ ਗ੍ਰਹਿ ਵਿਖੇ ਪਹੁੰਚੇ ਨੇ, ਮੇਰੇ ਨਾਲ ਹੀ ਬੈਠੇ ਮੇਰੇ ਸਤਿਕਾਰਯੋਗ ਮੇਰੇ ਵੱਡੇ ਵੀਰ ਵਿੱਕੀ ਅਰੋੜਾ ਜੀ, ਵਾਰਡ ਨੰਬਰ 45 ਤੋਂ ਕਾਫੀ ਚਿਰ ਤੋਂ ਸੇਵਾ ਕਰ ਰਹੇ ਨੇ। ਇਹ ਸ਼ੁਰੂ ਤੋਂ ਹੀ ਡਾਕਟਰ ਸਾਹਿਬ ਨਾਲ ਬਹੁਤ ਇਹਨਾਂ ਦਾ ਪਿਆਰ ਹੈ। ਇਹ ਦੋ ਬ੍ਰਦਰ ਨੇ, ਪ੍ਰਦੀਪ ਅਰੋੜਾ ਜੀ ਤੇ ਵਿੱਕੀ ਅਰੋੜਾ ਜੀ। ਕਹਿੰਦੇ ਨਾ ਦੋ ਤੇ 11 ਹੋ ਜਾਂਦੇ ਆ, ਹੈਂ, ਤੇ ਹੁਣ ਭਰਾ ਵੀ ਨਾਲ ਇਹਨਾਂ ਨਾਲ ਆ ਗਿਆ, ਠੀਕ ਹੈ, ਸੇਵਾ ਕਰਦਾ ਪਿਆ ਵਾ। ਤੇ ਮੇਰਾ ਮੇਨ ਮਕਸਦ ਕੀ ਸੀ, ਚਲੋ ਅੱਜ ਮੈਂ ਸੁਣਿਆ, ਭਰਾ ਨੇ ਵੀ ਦੱਸਿਆ ਡੈਂਪ ਬਾਰੇ। ਡਾਕਟਰ ਸਾਹਿਬ ਦੀ ਸੋਚ ਸੀ, ਜਦੋਂ ਮੰਤਰੀ ਸੀ ਨਾ ਡਾਕਟਰ ਸਾਹਿਬ, ਉਹਨਾਂ ਦੀ ਇੱਕ ਸੋਚ ਸੀ, ਆਪਾਂ ਡੈਂਪ ਬਾਰੇ ਸੋਚਦੇ ਆ, ਉਹ ਸੋਚਦੇ ਰਹੇ ਤੇ ਉਹਨਾਂ ਨੇ ਸੋਚਾਂ ਜਿਹੜਾ ਨਾ, ਉਹਨਾਂ ਨੇ ਅੱਜ ਸੱਚ ਦੱਸਤੀਆਂ। ਅੱਜ ਸਾਂਝੀ ਸੰਘਰਸ਼ ਕਮੇਟੀ ਵਾਲੇ ਬੈਠੇ ਸੀ ਇੱਥੇ, ਪ੍ਰਧਾਨ ਵੀ ਬੈਠੇ ਸੀ, ਉਹਨਾਂ ਦੀ ਸਮੁੱਚੀ ਟੀਮ ਬੈਠੀ ਸੀ ਤੇ ਉਹਨਾਂ ਦੇ ਸਾਹਮਣੇ ਸਭ ਕੁਝ ਸੱਚ ਬੋਲਿਆ ਉਹਨਾਂ ਨੇ। ਤੇ ਜਿਹੜੇ ਵਿਰੋਧੀਆਂ ਦਾ ਕੰਮ ਸੀ ਵਿਰੋਧ ਕਰਨਾ, ਇਹ ਵਿਰੋਧੀਆਂ ਦਾ ਕੰਮ ਵਿਰੋਧ ਕਰਨਾ। ਬੜਾ ਇਹਨਾਂ ਨੇ ਡੈਂਪ ਤੇ ਸਿਆਸਤ ਕੀਤੀ ਆ, ਪਰ ਸਾਡੇ ਲੀਡਰ ਜਿਹੜਾ ਨਾ, ਸਤਿਕਾਰਯੋਗ ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਪ੍ਰੀਤ ਸਿੰਘ, ਇਹ ਸਿਆਸਤ ਨਹੀਂ ਕਰਦੇ ਕਿਤੇ, ਇਹਨਾਂ ਦਾ ਕੰਮ ਹੈ ਕਲਮ ਚਲਾਉਣਾ। ਇਹ ਡਾਕਟਰੀ ਕਰਦੇ ਰਹੇ ਨਾ, ਕਲਮ ਚਲਾਉਂਦੇ ਸੀ। ਤੇ ਹੁਣ ਜੇ ਆਹ ਕਲਮ ਜਿਹੜੀ ਆ, ਆਹ ਕਲਮ ਇਹ ਡਾਕਟਰ ਸਾਹਿਬ ਕੋਲ ਹੱਥ ਆ ਗਈ ਆ। ਇਹ ਇੱਥੋਂ ਦੇ ਵਿਧਾਇਕ ਨੇ, ਬਹੁਤ ਹੀ ਸਤਿਕਾਰਯੋਗ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ, ਪਰ ਇਸ ਤਰ੍ਹਾਂ ਐਂ ਕਰਕੇ ਨਾ ਐਂ ਕਲਮ ਚਲਾਉਂਦੇ ਨੇ। ਉਹਨਾਂ ਦੀ ਸੋਚ ਆ ਕੰਮ ਕਰਨ ਦੀ, ਉਹਨਾਂ ਦਾ ਕੰਮ ਹੀ ਜਿਸ ਤਰ੍ਹਾਂ ਵੇਖੀਏ ਨਾ, ਇਹ ਭਾਈ ਮੰਝ ਰੋਡ ਵੇਖੋ, ਕਦੀ ਅੱਜ ਤੱਕ ਬਣੀ ਸੀ? ਇਹ ਕਿੱਦਾਂ ਬਣੀ ਆ ਸੜਕ? ਉਹਨਾਂ ਨੇ ਬਣਾਈ ਆ, ਸਤਿਕਾਰਯੋਗ ਨਿੱਝਰ ਸਾਹਿਬ ਨੇ। ਠੀਕ ਆ, ਹੁਣ ਲੋਕ ਸਭਾ ਦੀ ਇਲੈਕਸ਼ਨ ਆ ਗਈ ਹੈ। ਸਾਡੇ ਪੰਜਾਬ ਦੇ ਨਿਧੜਕ ਕੈਬਨਿਟ ਮੰਤਰੀ ਕੁਲਦੀਪ ਸਿੰਘ ਜੀ ਧਾਰੀਵਾਲ, ਜਿਹੜੇ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਉਮੀਦਵਾਰ ਨੇ, ਤੇ ਉਹਨਾਂ ਨੂੰ ਵਿੱਕੀ ਜੀ ਮੇਰੇ ਨਾਲ ਬੈਠੇ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਆਪਾਂ ਵਾਰਡ ਨੰਬਰ 45 ਨੂੰ ਐਡੀ ਵੱਡੀ ਲੀਡ ਨਾਲ ਜਿਤਾਵਾਂਗੇ, 16 ਵਾਰਡਾਂ 'ਚੋਂ ਇੱਕ ਨੰਬਰ ਤੇ ਵਾਰਡ ਲਿਆਵਾਂਗੇ। ਤੇ ਮੈਂ ਜ਼ਿਆਦੀਆਂ ਗੱਲਾਂ ਨਹੀਂ ਕਹਿੰਦਾ, ਇਹ ਤਾਂ ਤੁਹਾਨੂੰ ਵੇਖੋ ਵੋਟਾਂ ਵਾਲੇ ਦਿਨ ਪਤਾ ਲੱਗ ਜਾਣਾ, ਜਦੋਂ ਝਾੜੂ ਦੇ ਐ ਵੋਟਾਂ ਪੈਣੀਆਂ ਨਾ ਐ ਕਰਕੇ, ਤੇ ਚੀਕਾਂ ਕਿਹਨਾਂ ਦੇ ਨਿਕਲੀਆਂ? ਵਿਰੋਧੀਆਂ ਦੀਆਂ। ਉਹਨਾਂ ਦੇ ਚੀਕਾਂ ਕਿਹਨੇ ਕਢਾਉਣੀਆਂ? ਜਨਤਾ ਨੇ। ਤੇ ਡਾਕਟਰ ਨਿੱਝਰ ਜੀ ਜਿਹੜੇ ਸਤਿਕਾਰਯੋਗ ਨੇ, ਵਿਧਾਇਕ ਨੇ ਇੱਥੋਂ, ਉਹ ਜਿਸ ਤਰ੍ਹਾਂ ਉਹਨਾਂ ਨੇ ਲੀਡ ਖੜੀ, ਉਹਨੂੰ ਵੱਡੀ ਲੀਡ ਜਿੱਤੇਗੇ, ਜਨਤਾ ਨੇ ਦਵਾਣੀ ਹੈ। ਇਹ ਸਾਡੇ ਪੱਤਰਕਾਰ ਭਾਈਚਾਰਾ ਰਵੀ ਸਹਿਗਲ ਜੀ, ਇਹਨਾਂ ਦਾ ਬੜਾ ਧੰਨਵਾਦ ਕਰਦਾ, ਇਹ ਬੜਾ ਸਹਿਯੋਗ ਕਰਦੇ ਆ ਸਾਡੀ ਪਾਰਟੀ ਦਾ। ਪਰਮਾਤਮਾ ਮਿਹਰ ਕਰੇ, ਇਹੋ ਜਿਹੇ ਵੀਰ ਜਦੋਂ ਕਹਿੰਦੇ ਨਾ ਪੱਤਰਕਾਰ, ਜਦੋਂ ਵੀਰ ਵੀ ਸਹਿਯੋਗ ਦੇਣਾ ਸ਼ੁਰੂ ਕਰ ਦੇਣਗੇ ਨਾ, ਤੇ ਚੜ੍ਹਦੀ ਕਲਾ ਹੁੰਦੀ ਆ। ਜਿਸ ਤਰ੍ਹਾਂ ਹੁਣ ਬਾਬੂ ਜੀ ਆ, ਬਾਬੂ ਜੀ ਦੀ ਸੋਚ ਕੀ ਸੀ, ਇਹ ਪਹਿਲੀ ਵਾਰੀ ਸਿਆਸਤ 'ਚ ਆਏ ਆ। ਇਹਨਾਂ ਨੇ ਕੀ ਆ, ਆਮ ਆਦਮੀ ਪਾਰਟੀ ਕਿਉਂ ਆਏ ਆ? ਇਹ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹੜੇ ਮਾਨ ਦਾ ਮਤਲਬ ਮਾਣ, ਇਹ ਕਿਉਂ ਮਿਲਿਆ ਮਾਣ? ਇਹ ਜਨਤਾ ਮਾਣ ਦੇ ਰਹੀ ਹੈ ਉਹਨਾਂ ਨੂੰ। ਇਹ ਕੰਮ ਚੰਗੇ ਕਰ ਰਹੇ ਨੇ ਭਗਵੰਤ ਸਿੰਘ ਮਾਨ ਸਾਹਿਬ, ਇਹ ਉਹਨਾਂ ਦੀ ਸੋਚ ਵੇਖ ਕੇ ਆਏ ਨੇ। ਮੈਂ ਵੀ ਉਹਨਾਂ ਦੀ ਸੋਚ ਵੇਖ ਕੇ ਆਇਆ। ਬੜੇ ਮੁੱਖ ਮੰਤਰੀ ਵੇਖੇ ਆ ਜਿਨ੍ਹਾਂ ਨੇ ਕਈ ਕੰਮ ਵੀ ਨਹੀਂ ਸਾਰੇ, ਨਾ ਕੋਈ ਕੰਮ ਕਰਦਾ, ਉਹ ਬਸ ਇੱਧਰ ਘੁੰਮਣ ਚਲ ਗਿਆ, ਉੱਧਰ ਘੁੰਮਣ ਚਲ ਗਿਆ। ਮੈਂ ਉਹ ਗੱਲਾਂ ਨਹੀਂ ਲਿਆਉਣਾ ਚਾਹੁੰਦਾ। ਮੈਂ ਹੁਣ ਫੇਰ ਮੇਨ ਅੰਮ੍ਰਿਤਸਰ ਦੀ ਲੋਕ ਸਭਾ ਦੀ ਸੀਟ ਤੇ ਆਂਦਾ ਵਾਂ। ਕੁਲਦੀਪ ਸਿੰਘ ਧਾਰੀਵਾਲ ਜਿਹੜੇ ਨੇ ਸਾਡੇ ਲੋਕ ਸਭਾ ਦੇ ਉਮੀਦਵਾਰ ਨੇ ਤੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਹਲਕਾ ਵਿਧਾਇਕ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਪੂਰਾ ਹਲਕਾ ਵਧੀਆ ਲੀਡ ਨਾਲ ਜਿੱਤੇਗਾ। ਤੇ ਪਰ ਮੈਂ ਵਿਸ਼ਵਾਸ ਦਿਵਾਉਂਦਾ ਵਾਂ, ਵਿੱਕੀ ਅਰੋੜਾ ਜੀ ਮੇਰੇ ਨਾਲ ਬੈਠੇ ਨੇ, ਵਾਰਡ ਨੰਬਰ 45, ਠੀਕ ਆ, ਭਰਾ ਵੀ ਵਾਰਡ ਨੰਬਰ 45 ਤੋਂ ਆ, ਪਰ ਠੋਕ ਕੇ ਜਿਤਾਵਾਂਗੇ। ਡਾਕਟਰ ਸਾਹਿਬ ਨੂੰ ਅੱਜ ਪਤਾ ਲੱਗ ਜਾਏਗਾ ਆਉਣ ਵਾਲੇ ਸਮੇਂ 'ਚ ਟਿਕਟ ਕਿਹਨੂੰ ਦੇਣੀ ਹੈ। ਇਹ ਟਿਕਟ ਤੇ ਕਹਿੰਦੇ ਨਾ, ਟਿਕਟ ਤੇ ਸਾਨੂੰ ਵੀ ਪਤਾ ਵਾ ਪੱਕੀ ਕਿਹਦੀ ਆ। ਇਹ ਪਰਮਾਤਮਾ ਮਿਹਰ ਕਰੇਗਾ। ਇਹ ਗੁਰੂ ਰਾਮਦਾਸ ਦੀ ਨਗਰੀ ਦੀ ਸੇਵਾ ਜੇ ਸਾਡੇ ਭਰਾ ਕੋਲ ਜਦੋਂ ਸਾਰਿਆਂ ਕੋਲ ਲੈਣਗੇ ਨਾ, ਤੇ ਫਿਰ ਕੰਮ ਕਰਕੇ ਵਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।